ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਸਰਦਾਰ ਭਗਤ ਸਿੰਘ ਦੇ ਪਿੰਡ। ਇੱਧਰ ਬੰਗਿਆ ਰੋਡ, ਚੰਡੀਗੜ੍ਹ ਵਾਲਾ ਰੋਡ ਮੇਨ, ਇੱਥੇ ਲੱਗਾ ਹੋਇਆ ਬੋਰਡ। ਬੋਰਡ ਤੋਂ ਬਿਲਕੁਲ ਥੱਲੇ ਕੱਟ ਹੈ, ਤੁਹਾਨੂੰ ਕਿਧਰੋਂ ਸਾਈਡ ਤੋਂ ਨਹੀਂ ਆਉਣਾ ਪੈਣਾ। ਇੱਧਰ ਬਣਾਇਆ ਹੈ ਪਿੰਡ ਦੇ ਬਾਹਰ ਬਾਹਰ ਮਿਊਜ਼ੀਅਮ, ਬਹੁਤ ਹੀ ਵੱਡਾ ਮਿਊਜ਼ੀਅਮ ਬਣਾਇਆ ਹੋਇਆ। ਪਰ ਅੱਜ ਅਸੀਂ ਆਏ ਹਾਂ ਸੋਮਵਾਰ ਨੂੰ ਤੇ ਆਹ ਤੁਸੀਂ ਦੇਖ ਸਕਦੇ ਹੋ ਟਾਈਮਿੰਗ ਹੈਗੀ ਹੈ ਦਸ ਤੋਂ ਸਾਢੇ ਚਾਰ, ਚਾਰ ਪੰਤਾਲੀ, ਪਰ ਸਿਰਫ ਸੋਮਵਾਰ ਨੂੰ ਹੀ ਬੰਦ ਹੁੰਦਾ ਤੇ ਸਰਕਾਰੀ ਛੁੱਟੀ ਵਾਲੇ ਦਿਨ। ਤੇ ਅੱਜ ਸਾਡੀ ਮਾੜੀ ਕਿਸਮਤ ਸਮਝ ਲਓ, ਅੱਜ ਸੋਮਵਾਰ ਹੀ ਹੈਗਾ। ਅਸੀਂ ਤਾਂ ਐਤਵਾਰ ਬੰਦ ਸਮਝ ਗਏ ਤੇ ਸੋਮਵਾਰ ਆਏ ਸੀਗੇ। ਅੱਗੇ ਪਿੰਡ 'ਚ ਚੱਲਦੇ ਆ, ਪਿੰਡ 'ਚ ਭਗਤ ਸਿੰਘ ਦਾ ਪੁਰਾਣਾ ਘਰ ਆ, ਉਹ ਦਿਖਾਉਂਦੇ ਆ, ਨਾਲੇ ਅਸੀਂ ਆਪ ਵੇਖਦੇ ਆ। ਆ ਮਿਊਜ਼ੀਅਮ ਤੁਹਾਨੂੰ ਥੋੜਾ ਬਾਹਰੋਂ ਵਿਖਾ ਦਿੰਦੇ ਆ। ਉਹ ਭਗਤ ਸਿੰਘ ਦਾ ਅੰਦਰ ਬੁੱਤ ਲੱਗਾ ਹੋਇਆ। ਪਹਿਲੇ ਤੇ ਇਹ ਮੇਰੇ ਆਪ ਦੇ ਲਈ ਬਹੁਤ ਸ਼ਰਮਿੰਦਗੀ ਵਾਲੀ ਗੱਲ ਏ, ਅਸੀਂ ਜਲੰਧਰ ਰਹਿੰਦੇ ਹੋਇਆਂ ਵੀ ਬੰਗਿਆਂ ਦੇ ਲਾਗੇ ਭਗਤ ਸਿੰਘ ਦੇ ਪਿੰਡ ਕਦੀ ਆ ਨਹੀਂ ਸਕੇ। ਤੇ ਚਲੋ ਅੱਜ ਅਸੀਂ ਹਿੰਮਤ ਕਰਕੇ ਸਬੱਬ ਬਣਾ ਹੀ ਲਿਆ ਤੇ ਅੱਜ ਪਹੁੰਚ ਗਏ ਹਾਂ ਇੱਥੇ ਤੇ ਤੁਹਾਨੂੰ ਵਿਖਾਉਂਦੇ ਹਾਂ ਅੱਜ ਪਿੰਡ। ਅਸੀਂ ਇਹੀ ਗੱਲਾਂ ਕਰ ਰਹੇ ਸੀ, ਸ਼ਰਮਿੰਦਗੀ ਵਾਲੀ ਗੱਲ ਹੈ ਵੀ ਅਸੀਂ ਇੱਥੇ ਤੱਕ ਆਏ ਨਹੀਂ ਜਲੰਧਰ ਰਹਿ ਕੇ ਵੀ। ਤੇ ਇਹ ਵੀ ਉਹੀ ਗੱਲ ਕਹਿ ਰਿਹਾ ਵੀ ਕਹਿੰਦਾ ਅਸੀਂ ਇੱਥੋਂ ਪੰਜਾਹ ਵਾਰੀ ਲੰਘ ਜੀਦਾ, ਚੰਡੀਗੜ੍ਹ ਜਾਈਦਾ ਜਾਂ ਹੋਰਾਂ ਕੰਮਾਂ ਲਈ, ਤੇ ਪਰ ਇੱਥੋਂ ਹੋ ਕੇ ਨਹੀਂ ਜਾਈਦਾ ਕਦੀ ਪਿੰਡ ਰੋਕ ਕੇ। ਤੇ ਅੱਜ ਅਸੀਂ ਸਪੈਸ਼ਲ ਇੱਥੇ ਲਈ ਆਏ ਹਾਂ।
ਇੱਥੇ ਦੀ।
ਆ ਖੱਟਕੜ ਕਲਾਂ ਪਿੰਡ ਦੇ ਵਿੱਚ ਅਸੀਂ ਵੜੇ ਆ ਤੇ ਪਿੰਡ ਦੀਆਂ ਸੜਕਾਂ ਏਦਾਂ ਲੱਗ ਰਿਹਾ ਵੀ ਅਸੀਂ ਚੰਡੀਗੜ੍ਹ ਆ ਗਏ। ਐਨ ਇੱਕਦਮ ਸਾਫ਼ ਸੜਕਾਂ, ਪੂਰੇ ਚੌਂਕ ਬਣੇ, ਰੂਲ ਬਣੇ ਸਾਰਾ। ਆ ਥੱਲੇ ਇੱਕ ਗੋਲ ਕਤਾਰਾ ਬਣਿਆ। ਪਹੁੰਚ ਗਏ ਆ ਭਗਤ ਸਿੰਘ ਦੇ ਜੱਦੀ ਘਰ। ਸਰਦਾਰ ਭਗਤ ਸਿੰਘ ਦਾ ਜਨਮ ਪਾਕਿਸਤਾਨ 'ਚ ਹੋਇਆ ਸੀਗਾ। ਵੰਡ ਤੋਂ ਬਾਅਦ ਉਹਨਾਂ ਨੂੰ ਇੱਥੇ ਆਉਣਾ ਪਿਆ ਤੇ ਉਹਨਾਂ ਦਾ ਸਾਰਾ ਬਚਪਨ ਇਸੇ ਥਾਂ ਤੇ ਲੰਘਿਆ। ਤੇ ਇਹ ਆ ਭਗਤ ਸਿੰਘ ਦਾ ਘਰ। ਇੱਥੇ ਸਾਡੇ ਨਾਲ ਫੇਰ ਉਹੀ ਪ੍ਰੋਬਲਮ ਹੋ ਗਈ ਏ ਬਈ ਸੋਮਵਾਰ ਹੋਣ ਕਰਕੇ ਇਹ ਵੀ ਬੰਦ ਆ ਤੇ ਕੋਈ ਵੀ ਬੰਦਾ ਸੋਮਵਾਰ ਨੂੰ ਤਾਂ ਬਿਲਕੁਲ ਨਾ ਆਵੇ ਜੇ ਇੱਥੇ ਆਉਣਾ ਹੈ। ਬਹੁਤ ਹੀ ਸ਼ਾਂਤੀ ਵਾਲਾ ਏਰੀਆ, ਵੱਡਾ ਸਾਰਾ ਸਾਹਮਣੇ ਪਾਰਕ ਬਣਾਇਆ ਬਹਿਣ ਲਈ। ਤੇ ਇੱਧਰ ਭਗਤ ਸਿੰਘ ਦਾ ਘਰ ਆ। ਤੇ ਘਰ ਦੇਖੋ ਤੁਸੀਂ ਪੁਰਾਣਾ ਕਿੰਨਾ ਵਧੀਆ ਤੇ ਉਸ ਟਾਈਮ ਦੇ ਹਿਸਾਬ ਨਾਲ ਕਿੰਨਾ ਟੋਪ ਦਾ ਘਰ ਹੋਊਗਾ ਇਹ। ਐਨ ਸਾਰੇ ਪਿੰਡ 'ਚ ਟੋਪ ਦੀ ਹਵੇਲੀ ਹੋਣੀ ਇਹ। ਤੇ ਇੱਧਰ ਉਹਨਾਂ ਨੇ ਆਪਣਾ ਖੂਹ ਵੀ ਰੱਖਿਆ ਹੋਇਆ, ਨਾਨਕਸ਼ਾਹੀ ਇੱਟਾਂ ਨਾਲ ਬਣਿਆ ਹੋਇਆ ਪੂਰਾ ਘਰ। ਤੇ ਇੱਟਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਛੋਟੀਆਂ ਛੋਟੀਆਂ ਲੱਗੀਆਂ ਹੋਈਆਂ ਨਾਨਕਸ਼ਾਹੀ ਇੱਟਾਂ ਇਹ। ਤੇ ਇਹਨਾਂ ਨੇ ਬਾਹਰ ਉਹ ਦਰਵਾਜ਼ਾ ਲਾਇਆ ਕੋਈ ਹੱਥ ਨਾ ਲਾ ਸਕੇ। ਤੇ ਆਹ ਕੁੰਡੇ ਦੇਖੋ ਤੁਸੀਂ, ਪੁਰਾਣੇ ਕੁੰਡੇ, ਪੁਰਾਣਾ ਡਿਜ਼ਾਈਨ ਕੀਤਾ ਹੋਇਆ ਘਰ ਦੇ ਲੱਕੜ ਦੇ ਉੱਤੇ, ਤੇ ਕਿੱਡਾ ਵਧੀਆ ਲੱਗਦਾ ਪਿਆ।
ਆਹ ਪਿੰਡ ਦੇ ਵਿੱਚ ਦੇਖੋ ਪਾਰਕ ਕਿੰਨਾ ਵਧੀਆ ਬਣਾਇਆ। ਸਾਹਮਣੇ ਭਗਤ ਸਿੰਘ ਦਾ ਘਰ ਸੀਗਾ, ਸਾਹਮਣੇ ਬਿਲਕੁਲ ਉਹਦੇ ਏਡਾ ਵਧੀਆ ਪਾਰਕ ਬਣਾਇਆ। ਪਾਰਕ 'ਚ ਪੁੱਲ ਵੀ ਬਣਾਏ ਆ ਤੇ ਪਿੰਡ ਦੀਆਂ ਸੜਕਾਂ ਅਸੀਂ ਦੇਖੀਆਂ ਇੱਕਦਮ ਸਾਫ਼, ਪੂਰਾ ਚੰਡੀਗੜ੍ਹ ਵਾਲਾ ਫੀਲ ਆਉਂਦਾ ਵੀ ਹਨਾ, ਇੱਕ ਕੂੜਾ ਤੱਕ ਵੀ ਨਹੀਂ ਸੀ, ਕੋਈ ਚੀਜ਼ ਵੀ ਨਹੀਂ ਸੀਗੀ। ਤੇ ਇਹ ਪਿੰਡ ਹੈਗਾ ਪੰਜਾਬ ਸਰਕਾਰ ਦੇ ਅੰਡਰ, ਤੇ ਪੰਜਾਬ ਸਰਕਾਰ ਜੇ ਚਾਹਵੇ ਤੇ ਸਾਰੇ ਪਿੰਡਾਂ ਨੂੰ ਇਦਾਂ ਦਾ ਬਣਾ ਸਕਦੀ ਹੈ, ਕੋਈ ਵੱਡੀ ਗੱਲ ਤਾਂ ਹੈ ਨਹੀਂ। ਤੇ ਇੰਨਾ ਸਾਫ਼ ਪਿੰਡ ਦੇਖ ਕੇ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਪੰਜਾਬ 'ਚ ਇੰਨੇ ਸੋਹਣੇ ਸੋਹਣੇ ਪਿੰਡ ਆ। ਆਹ ਜਿਹੜੇ ਤੁਸੀਂ ਸੜਕਾਂ ਵੇਖਦੇ ਪਏ ਇੰਨੀਆਂ ਵਧੀਆ ਬਣੀਆਂ ਹੋਈਆਂ, ਕਦੇ ਭਗਤ ਸਿੰਘ ਵੀ ਆਪਣੇ ਬਚਪਨ 'ਚ ਇੱਥੇ ਆਹੀ ਸੜਕਾਂ ਤੇ ਭੱਜਦੇ ਰਹੇ ਆ, ਖੇਡਦੇ ਰਹੇ ਆ। ਤੇ ਸਾਹਮਣੇ ਬਿਲਕੁਲ ਉਹਨਾਂ ਦਾ ਘਰ ਆ। ਘਰ ਤੁਸੀਂ ਦੇਖ ਸਕਦੇ ਹੋ ਪੂਰਾ ਆਲੀਸ਼ਾਨ, ਪੂਰੀ ਹਵੇਲੀ ਵਾਂਗੂ ਐਨ ਤਕੜਾ ਘਰ ਬਣਾਇਆ ਹੋਇਆ। ਤੇ ਹੁਣ ਤਾਂ ਚਲੋ ਮਾਹੌਲ ਬਦਲ ਗਿਆ, ਪਹਿਲੇ ਇਦਾਂ ਦਾ ਮਾਹੌਲ ਨਹੀਂ ਹੋਣਾ ਇੱਥੇ। ਫਿਰ ਉਦੋਂ ਦੇ ਹਿਸਾਬ ਨਾਲ ਉਹ ਮਾਹੌਲ ਵਧੀਆ ਸੀਗਾ, ਅੱਜ ਕੱਲ੍ਹ ਮਾਡਰਨ ਜ਼ਮਾਨੇ ਦੇ ਹਿਸਾਬ ਨਾਲ ਜਿੱਦਾਂ ਬਣਾਇਆ ਗਿਆ ਆ, ਇਹ ਵੀ ਬਹੁਤ ਸੋਹਣਾ ਆ। ਫਾਟਕ ਤੋਂ ਬਿਲਕੁਲ ਐਂਟਰ ਹੁੰਦਿਆਂ ਸਾਰ ਹੀ ਸੱਜੇ ਪਾਸੇ ਭਗਤ ਸਿੰਘ ਜੀ ਦੇ ਪਿਤਾ ਜੀ ਤੇ ਮਾਤਾ ਜੀ ਤੇ ਨਾਲ ਭਗਤ ਸਿੰਘ ਜੀ ਆਪ ਦੀ ਫੋਟੋ ਪੇਂਟਿੰਗ ਬਣਾਈ ਹੋਈ ਬਹੁਤ ਵਧੀਆ ਕੰਧ ਦੇ ਉੱਤੇ। ਉਹ ਜਿਹਦੇ ਵੱਲੋਂ ਬਣਾਈ ਗਈ ਉਹਦਾ ਨਾਮ ਵੀ ਲਿਖਿਆ ਹੋਇਆ ਗੁਰਪ੍ਰੀਤ ਸਿੰਘ, ਤੇ ਇਹਨੇ ਬਣਾਈ ਹੈ, ਇੰਸਟਾਗ੍ਰਾਮਰ ਨਾਲ ਆਈਡੀ ਦਿੱਤੀ ਹੋਈ ਆਪਣੀ ਇੰਸਟਾਗ੍ਰਾਮ ਦੀ। ਤੇ ਪੇਂਟਿੰਗ ਵਾਕਿਆ 'ਚ ਹੀ ਇੱਕ ਬਹੁਤ ਵਧੀਆ ਬਣਾਈ ਹੋਈ ਹੈ। ਆ ਜਿੱਥੇ ਫੋਟੋਆਂ ਬਣੀਆਂ ਹੋਈਆਂ ਆ, ਪੇਂਟਿੰਗਾਂ, ਉਹਦੇ ਬਿਲਕੁਲ ਨਾਲ ਹੀ ਪੂਰਾ ਫੈਮਿਲੀ ਟਰੀ ਦਿੱਤਾ ਹੋਇਆ ਆ ਵੀ ਕਿੱਦਾਂ ਭਗਤ ਸਿੰਘ ਦਾ ਪਰਿਵਾਰ ਕਿੱਧਰੋਂ ਸ਼ੁਰੂ ਹੋਇਆ। ਫਤਿਹ ਸਿੰਘ ਤੋਂ ਸ਼ੁਰੂ ਹੋਇਆ ਸੀਗਾ ਤੇ ਭਗਤ ਸਿੰਘ ਜੀ ਇੱਧਰ ਜਾ ਕੇ ਆਏ ਸੀਗੇ ਆਹ ਜਗ੍ਹਾ ਤੇ। ਅਠਾਈ ਸਤੰਬਰ ਉੱਨੀ ਸੌ ਸੱਤ ਚ ਉਹਨਾਂ ਦਾ ਜਨਮ ਹੋਇਆ ਸੀ। ਇੱਥੇ ਉਹਨਾਂ ਦੀ ਪੂਰੀ ਬਾਇਓਗ੍ਰਾਫੀ ਦਿੱਤੀ ਹੋਈ ਹੈ। ਇੱਧਰ ਇੰਗਲਿਸ਼ ਵਰਜਨ ਦਿੱਤਾ ਹੋਇਆ ਬਾਇਓਗ੍ਰਾਫੀ ਦਾ, ਉਹ ਤਸਵੀਰਾਂ ਦੇ ਬਿਲਕੁਲ ਇੱਧਰ ਇੰਗਲਿਸ਼ ਵਰਜਨ ਹੈ ਤੇ ਇੱਧਰ ਪੰਜਾਬੀ ਵਰਜਨ ਹੈ। ਤੇ ਇੱਧਰ ਉਹਨਾਂ ਦਾ ਜਨਮ, ਸਕੂਲ, ਪਿੰਡ, ਜਨਮ ਸਭ ਕੁਝ ਦਿੱਤਾ ਹੋਇਆ ਆ। ਉਹਨਾਂ ਨੇ ਜਿਹੜੀਆਂ ਦੋ ਕਿਤਾਬਾਂ ਲਿਖੀਆਂ ਸੀ, ਮੈਂ ਨਾਸਤਿਕ ਕਿਉਂ ਹਾਂ ਤੇ ਜੇਲ੍ਹ ਡਾਇਰੀ, ਇਹ ਉਹਨਾਂ ਦਾ ਵੀ ਦੱਸਿਆ ਹੋਇਆ ਵੀ ਕੀ ਕੀ ਉਹਨਾਂ ਨੇ ਲਿਖਿਆ। ਤੇ ਸ਼ਹੀਦੀ ਉਹਨਾਂ ਦੀ ਹੋਈ ਹੈ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ। ਚਲੋ ਇੱਦਾਂ ਵੀ ਅਸੀਂ ਆਏ ਸੀਗੇ ਲਾਇਬ੍ਰੇਰੀ, ਤੇ ਸੋਮਵਾਰ ਕਰਕੇ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਸਾਡੀ ਲਾਇਬ੍ਰੇਰੀ ਸਕਿਪ ਹੋਈ ਹੈ, ਕਿਉਂਕਿ ਬਦਕਿਸਮਤੀ ਨਾਲ ਇਹ ਪੱਕੀ ਬੰਦ ਪਈ ਹੋਈ ਹੈ। ਇੱਥੇ ਪਿੰਡ ਦੇ ਲੋਕਾਂ ਤੋਂ ਪੁੱਛਿਆ ਤੇ ਉਹ ਕਹਿੰਦੇ ਇਹ ਪੱਕੀ ਹੀ ਬੰਦ ਪਈ ਹੋਈ ਹੈ। ਬਟ ਕੁਝ ਕੁ ਇਤਿਹਾਸ ਬਾਹਰ ਪੇਂਟਿੰਗਾਂ ਲੱਗੀਆਂ ਹੋਈਆਂ ਨੇ, ਇਹ ਤੁਹਾਨੂੰ ਦਿਖ ਸਕਦਾ ਹੈ। ਇਹ ਅਸੈਂਬਲੀ 'ਚ ਜਦੋਂ ਬੰਬ ਸੁੱਟਿਆ ਸੀ ਉਹਦੀ ਬਣੀ ਹੋਈ ਹੈ। ਉਹ ਜਲਿਆਂ ਵਾਲਾ ਬਾਗ ਬਣਿਆ ਹੋਇਆ। ਬਾਕੀ ਆਪਾਂ ਕੁਛ ਵੀ ਕਹਿ ਲਈਏ, ਪਿੰਡ ਦਾ ਮਾਹੌਲ ਬਹੁਤ ਵਧੀਆ ਆ, ਬਹੁਤ ਤਕੜੀ ਵਾਈਬ ਹੈ ਪਿੰਡ ਦੀ। ਸਾਫ ਸਫਾਈ ਤਾਂ ਇੱਕ ਨੰਬਰ 'ਚ ਹੈ ਹੀ ਹੈ, ਪਰ ਇੱਕ ਵਾਈਬ, ਦਰਖਤ ਬਹੁਤ ਲੱਗਾ ਹੋਇਆ, ਬਹਿਣ ਨੂੰ ਬੈਂਚ ਬਹੁਤ ਲੱਗੇ ਹੋਏ ਆ, ਆਲਾ ਦੁਆਲਾ ਬਹੁਤ ਚੰਗਾ ਕੀਤਾ ਹੋਇਆ। ਸੋਮਵਾਰ ਬੰਦ ਹੋਣ ਕਰਕੇ ਆਪਾਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਵਿਖਾ ਸਕੇ ਤੇ ਇੱਥੇ ਹੀ ਆਪਾਂ ਵਲੋਗ ਖਤਮ ਕਰਨਾ ਪੈਣਾ। ਦੇਖਦੇ ਹਾਂ ਸ਼ਾਇਦ ਆਪਾਂ ਦੁਬਾਰਾ ਆਈਏ ਇੱਥੇ ਤੇ ਸੋਮਵਾਰ ਨਾ ਆਈਏ, ਕਿਸੇ ਹੋਰ ਦਿਨ ਆ ਕੇ ਤੁਹਾਨੂੰ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।